ਹਾਂਜੀ, ਅੱਜ ਲੱਗਿਆ ਸੀ ਗਜਰੇਲਾ ਬਣਾਉਣ, ਗਾਜਰ ਪਾਕ। ਦੁੱਧ ਧਰ ਲਿਆ ਸੀ। ਇੱਧਰ ਦੇਖੋ, ਚੱਲ ਰਿਹਾ ਪੂਰਾ ਪ੍ਰੋਗਰਾਮ ਕੱਦੂਕਸ ਕਰਨ ਦਾ। ਮਨਕੀਰਤ, ਬੱਲੇ ਬੱਲੇ। ਆ ਤੁਸੀਂ ਸੇਕਣ ਬਹਿ ਕੇ ਅੱਗ ਵੀ ਜਾਲੋ। ਹਾਂ, ਬਰੀਕ ਨੇ ਤਾਂ ਵਿੱਚ ਖੁਰ ਜਾਣਾ ਛੇਤੀ ਆ, ਮੋਟੇ ਨੇ ਰਹਿ ਜਾਣਾ।
ਬਸ ਮੈਂ ਆ ਕਰੂੰਗਾ ਲੰਬੀ ਕਰਦੀ ਬਾਅਦ ਚੋਂ।
ਕਰੋ ਕਰੋ, ਜੋ ਵੀ ਕਰਨਾ ਫਟਾਫਟ ਕਰੋ।
ਇਹ ਖਾਣ ਦਾ ਕੰਮ ਵੀ ਕਰਦਾ, ਕਰਨ ਦਾ ਕੰਮ ਵੀ ਕਰਦਾ।
ਨਾ ਵੀ ਖਾਣਾ ਨਹੀਂ ਉਹ, ਇਹ ਗੱਲ ਗਲਤ ਆ ਮਨਕੀਰਤ। ਉਹ ਵਿੱਚ ਨਾ ਪਾਈ ਫਿਰ ਜਿਹੜੀ ਖਾਂਦਾ ਹੈ, ਚੰਗਾ।
ਵਿੱਚ ਨਹੀਂ ਪਾਉਂਦਾ, ਸਾਈਡ ਤੇ ਰੱਖੀ ਹੋਈ ਆ ਨੇ।
ਠੀਕ ਠੀਕ, ਓਕੇ ਓਕੇ। ਸੁੱਚੀ ਚੀਜ਼ ਬਣਾਉਂਦੇ ਹੁੰਦੇ ਆ। ਆਵਾ ਬਾਬਾ ਜੀ ਨੂੰ ਵੀ ਭੋਗ ਲਵਾਉਣਾ ਹੁੰਦਾ ਨਾ ਫਿਰ। ਹਾਂਜੀ, ਸਾਡਾ ਗਜਰੇਲਾ ਹੋ ਚੱਲਿਆ ਤਿਆਰ। ਸਵੇਰ ਦੇ ਬੈਠੇ ਬਾਰਾਂ ਵਜੇ ਦੇ, ਤਿੰਨ ਵੱਜ ਗਏ ਤੇ ਹੁਣ ਬਸ ਐਂਡ ਤੇ ਹੀ ਆ, ਹੁਣ ਤਾਂ ਵਾਹ ਬਣ ਜਾਣਾ ਆ। ਇਹ ਵੀ ਬਹੁਤ ਮਿਹਨਤ ਦਾ ਕੰਮ ਆ, ਖਾਣਾ ਕਿਤੇ ਸੌਖਾ ਹੀ ਨਹੀਂ ਹੈਗਾ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਤਾਂ ਹੀ ਇਹ ਚੀਜ਼ਾਂ ਬਣਦੀਆਂ ਨੇ। ਹਾਂਜੀ, ਅੱਜ ਕਿਚਨ ਵਿੱਚ ਬਣ ਰਹੀ ਆ ਆਲੂ ਮੇਥਿਆਂ ਦੀ ਸਬਜ਼ੀ, ਵਿੱਚ ਮੈਂ ਥੋੜ੍ਹੇ ਜਿਹੇ ਮਟਰ ਵੀ ਪਾਏ ਆ। ਕਿਆ ਖੁਸ਼ਬੂਆਂ ਆ ਰਹੀਆਂ ਨੇ, ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ। ਬੜਾ ਜੀ ਕਰ ਰਿਹਾ, ਮੂੰਹ ਚੋਂ ਪਾਣੀ ਟਪਕ ਰਿਹਾ ਵਾ ਵੀ ਕਦੋਂ ਖਾ ਲਾਂ, ਹਨਾ। ਆਏ ਹਾਏ ਭੁਰਜੀ, ਆਏ ਹਾਏ ਭੁਰਜੀ, ਟੇਸਟੀ ਟੇਸਟੀ, ਮਨ ਲਲਚਾ ਰਹੀ ਆ। ਜਲਦੀ ਜਲਦੀ ਰੋਟੀ ਲਿਆਓ, ਖਾਈਏ। ਅੱਜ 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 ਮੂੰਹ ਕਿਵੇਂ ਬਣਾਇਆ? ਅੱਜ ਪੁੱਤ, ਸ਼ਾਬਾਸ਼, very good, very good, very good. Tiddu ਚੜ ਗਿਆ ਸਾਈਕਲ ਤੇ, ਟਿੱਡੂ ਚੜ ਗਿਆ ਸਾਈਕਲ ਤੇ। ਆਜੋ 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 ਆਜੋ। ਉਹ ਦੋਡੀ ਦੋਡੀ, ਉਹ ਮੇਰੇ ਪਿੱਛੇ ਪਿੱਛੇ ਆਈ ਜਾਂਦਾ, ਉਹ ਮੇਰੇ ਪਿੱਛੇ ਪਿੱਛੇ ਆਈ ਜਾਂਦਾ ਟਿੱਡੂ, ਉਹ ਮੇਰੇ ਪਿੱਛੇ ਪਿੱਛੇ ਆਈ ਜਾਂਦਾ। ਉਹ ਤੋਡੀ ਤੋਡੀ। ਉਹ ਕੁਕੜੂ, ਸਮਾਈਲ ਤਾਂ ਕਰਦੇ, ਸਮਾਈਲ। ਹੈਲੋ, ਕਿੱਧਰ ਦੇਖਦੇ ਤੁਸੀਂ? ਸੂਰਜ ਦੇਵਤਾ ਵੱਲ? ਆਹੋ, ਆਇਆ ਮਾੜਾ ਜਿਹਾ ਹਨਾ ਝਾਤੀ ਮਾਰਨ, ਝਾਤੀ ਮਾਰਨ ਆਇਆ ਹਨਾ।
ਹੈਲੋ।
ਹਾਂਜੀ, ਹੈਲੋ ਹੈਲੋ।
ਹੈਲੋ।
ਹਾਂਜੀ, ਹੈਲੋ।
ਹੈਲੋ।
ਉਤਰਨਾ ਹੁਣ ਬਸ, ਨੀਚੇ ਉਤਰਨਾ।